ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ bajinderpastor 2018 ਦਾ ਕੇਸ ਸੀ, ਰੇਪ ਕੇਸ, ਤੇ ਜਿਹਦੇ ਵਿੱਚ ਕੀ ਬਈ ਉਮਰ ਕੈਦ ਦੀ ਸਜ਼ਾ ਹੋ ਗਈ, ਤਾਂ ਇਹ ਪੂਰੀ ਤਰ੍ਹਾਂ ਫਸ ਚੁੱਕਿਆ। ਤੇ ਜਿਹੜੇ ਕਿ ਇਹਨਾਂ ਦੇ ਅੰਨੇ ਭਗਤ ਕਹਿ ਲਈਏ, ਕਈ ਆ ਕੇ ਆਪਣੇ ਬੰਨਿਓ ਇੰਟਰਵਿਊਆਂ ਦੇ ਵਿੱਚ ਕਹਿ ਰਹੇ ਆ, ਜੋ ਮੀਡੀਆ ਦੇ ਵਿੱਚ ਆ ਕੇ ਸਾਹਮਣੇ ਕੈਮਰੇ ਦੇ ਵਿੱਚ, ਵੀ ਇਹ ਇੱਕ ਸਾਡਾ ਇਹ ਰੱਬ ਸੀ, ਅਸੀਂ ਇਹਨੂੰ ਮੰਨਦੇ ਆਂਗੇ। ਤਾਂ ਇਹਦੇ ਉੱਤੇ ਜਿਹੜੇ ਦੋਸ਼ ਲੱਗੇ ਆ, ਇੱਕ ਜੱਜ, ਇਹ ਜੱਜ ਨੂੰ ਇੱਕ ਕੁੜੀ ਵੱਲੋਂ ਕਹਿ ਗਿਆ, ਕਹਿੰਦੀ ਇਹ ਜੱਜ ਨੂੰ ਵੀ ਪਾਪ ਲੱਗੂਗਾ। ਹੁਣ ਇਹ ਦੱਸੋ, ਪਹਿਲੀ ਗੱਲ ਤਾਂ ਆਪਾਂ ਸਾਰਿਆਂ ਨੂੰ ਉੱਤੇ ਇੱਕ ਉਹ ਉੱਪਰ ਵਾਲਾ ਜਿਹੜਾ ਇਨਸਾਫ ਕਰਦਾ, ਉਦੋਂ ਉੱਪਰ ਪਹਿਲਾਂ ਰੱਬ ਹੀ ਕਰਦਾ ਸਾਰਿਆਂ ਨੂੰ ਪਹਿਲਾਂ। ਦੂਜਾ ਨੰਬਰ, ਜਿਹੜਾ ਜੱਜ ਸਾਹਿਬ ਕੋਈ ਦੇਖ ਕੇ ਸੋਚ ਸਮਝ ਕੇ ਕਰਿਆ ਹੋਊਗਾ, ਕੋਈ ਐ ਬੇਕਸੂਰਾਂ ਨੂੰ ਤਾਂ ਅੰਦਰ ਨਹੀਂ ਸਿੱਟਦੇ। ਗੱਲ ਹੁਣ ਇਹ ਆ ਵੀ ਪਹਿਲਾਂ ਕੋਰਟ ਸਬੂਤ ਭਾਲਦਾ, ਕੋਰਟ ਦੇ ਵਿੱਚ ਸਬੂਤ ਪੇਸ਼ ਹੋਏ ਆ ਤਾਂ ਫੇਰ ਹੀ ਇਹ ਜੋ ਰਜਿੰਦਰ ਪਾਸਟਰ ਆ ਜਿਹੜਾ, ਫੇਰ ਹੀ ਤੇ ਉਹਦੇ ਉੱਤੇ ਸਾਰੀ ਇਨਕੁਆਇਰੀ ਹੋਈ ਆ ਜੇ, ਤਾਂ ਫੇਰ ਹੀ ਉਹ ਜੇਲ੍ਹ ਦੇ ਵਿੱਚ ਭੇਜਿਆ। ਹੁਣ ਕਹਿਣ ਦਾ ਮਤਲਬ ਉਮਰ ਕੈਦ ਦੀ ਸਜ਼ਾ ਤਾਂ ਹੁਣ ਜੋ ਜੇਲ੍ਹ ਦੇ ਵਿੱਚ ਹੀ ਇਹਦਾ ਸਾਰਾ ਟਾਈਮ ਬਿਤਾਇਆ ਜਾਊਗਾ, ਕਿਉਂਕਿ ਉਹ ਆਮ ਆਮ ਸਜ਼ਾ ਨਹੀਂ ਹੈਗੀ ਵੀ ਉਹਦੇ ਵਿੱਚ ਜ਼ਮਾਨਤ ਹੋ ਜੂ ਜਾਂ ਇਹ ਹੋ ਜੂ। ਉਮਰ ਕੈਦ ਦੀ ਸਜ਼ਾ, ਬਲਕਿ ਕੋਈ ਛੁੱਟੀ ਕੋਈ ਕੁਝ ਨਹੀਂ। ਤਾਂ ਇਹਦੇ ਵਿੱਚ ਹੁਣ ਚੰਗੀ ਤਰ੍ਹਾਂ ਫਸ ਗਿਆ, ਜਿਹਦੇ ਵਿੱਚ ਇਹ ਸਾਬਿਤ ਕਰਦੇ ਆ ਵੀ ਅਸੀਂ ਗੁੰਗਿਆਂ ਨੂੰ ਬੋਲਣ ਲਾ ਦਿੰਦੇ ਆ, ਬਹਿਰਿਆਂ ਨੂੰ ਸੁਣਨ ਲਾ ਦਿੰਦੇ ਆ। ਵੱਡੇ ਵੱਡੇ ਆਪਣੇ ਬੰਨਿਓ ਇਹ ਜੋ ਲੋਕਾਂ ਨੂੰ ਵਿਸ਼ਵਾਸ ਦਿੰਦੇ ਆ, ਵੱਡੇ ਵੱਡੇ ਵਿਸ਼ਵਾਸ ਦਿਵਾਉਂਦੇ ਆ। ਹੁਣ ਜਿਹੜਾ ਇਹ ਵਕੀਲ ਆ ਉਸ ਕੁੜੀ ਦੇ, ਜੋ ਇਹ ਦੋਨੇ ਵਕੀਲਾਂ ਦਾ ਹੁਣ ਇਹ ਕਹਿਣਾਗਾ, ਜਿਹੜੇ ਉਹ ਵਕੀਲ ਆ ਇਸ ਕੁੜੀ ਦੇ, ਉਹਨਾਂ ਦਾ ਕਹਿਣਾ ਇਹ ਆ ਵੀ ਅਸੀਂ ਇਹਨਾਂ ਨੂੰ ਇੱਕ ਕਿਹਾ ਗਿਆ ਸੀ ਆਪਣੇ ਵੱਲੋਂ ਵੀ ਭਾਈ 2 ਘੰਟਿਆਂ ਦਾ ਸਮਾਂ ਦਿੰਦੇ ਆ ਤੈਨੂੰ, ਪੀਜੀਆਈ ਦੇ ਵਿੱਚ ਅਸੀਂ ਆਪ ਲੈ ਕੇ ਜਾਇਆ ਕਰਾਂਗੇ, ਵੀ ਕੀ ਆ ਲੋਕ ਜਿਹੜੇ ਪੀੜਤ ਆ ਉਹਨਾਂ ਨੂੰ ਤੁਸੀਂ ਠੀਕ ਕਰ ਦੋ, ਮੰਨਦੇ ਹੋ ਤੁਸੀਂ, ਚਲੋ ਲੋਕਾਂ ਨਾਲ ਵੱਡੇ ਦਾਅਵੇ ਕਰਦੇ ਹੋ ਵੀ ਅਸੀਂ ਮੁਰਦਾ ਜਿੰਦਾ ਕਰਦੇ ਆ। ਮੁਰਦੇ ਛੱਡੋ, ਜਿਹੜੇ ਕੋਈ ਨਾਰਮਲ ਮਾੜੇ ਮੋਟੇ ਢਿੱਲੇ ਮਿੱਸੇ ਆ ਉਹਨਾਂ ਨੂੰ ਠੀਕ ਕਰ ਦਿਓ ਜੇ ਇੰਨੀ ਸ਼ਕਤੀ ਆ। ਇੱਕ ਇਹ ਆਪਣੇ ਆਪ ਨੂੰ ਰੱਬ ਦਾ ਦਰਜਾ ਦਿੰਦੇ ਆ, ਰੱਬ ਨੂੰ ਟੱਕਰ ਦੇਣ ਵਾਲੀ ਗੱਲ ਆ। ਤਾਂ ਹੁਣ ਇਹ ਖੁਦ ਹੁਣ ਕਹਿਣ ਦਾ ਮਤਲਬ ਜਿਵੇਂ ਇਹਦੇ ਤੇ ਇੱਕ ਜੱਜ ਸਾਹਿਬ ਨੇ ਇੱਕ ਆਪਣੇ ਬੰਨਿਓ ਜੋ ਇੱਕ ਸਜ਼ਾ ਸੁਣਾ ਦਿੱਤੀ ਗਈ। ਹੁਣ ਜੇ ਤਾਂ ਇਹਨਾਂ 'ਚ ਰੱਬ 'ਚ ਸ਼ਕਤੀ ਹੈਗੀ ਆ ਤਾਂ ਕਹਿ ਦੋ ਵੀ ਉਹਦੀ ਸਜ਼ਾ ਜੋ ਘੱਟ ਹੋ ਜੇ ਜਾਂ ਬਾਹਰ ਆ ਜਾਣ। ਹੁਣ ਕਹਿਣ ਦਾ ਮਤਲਬ ਸਬੂਤ ਕੋਰਟ ਕੋਲੇ ਪਹੁੰਚ ਗਏ ਤੇ ਜਿਹੜੇ ਸਬੂਤਾਂ ਦੇ ਆਧਾਰ ਤੇ ਇਹ ਫਸਿਆ, ਨਾ ਕੋਈ ਝੂਠੀ ਕਾਰਵਾਈ ਨਹੀਂ ਹੋਈ। 2018 ਦਾ ਕੇਸ ਸੀ। ਇਸ ਜੋ ਪੀੜਤ ਮਹਿਲਾਵਾ ਜੋ ਇਹ ਉਸ ਕੁੜੀ ਨੇ ਆ ਕੇ ਸਾਹਮਣੇ ਮੀਡੀਆ ਸਾਹਮਣੇ ਕਿਹਾ ਵੀ ਇਸ ਦੀ ਪਾਵਰ ਹੋਣ ਕਾਰਨ ਇਹ ਜੋ ਸਾਡੀ ਆਵਾਜ਼ ਬਹੁਤ ਸਮੇਂ ਦੀ, ਇਹ 2018 ਦਾ ਮਾਮਲਾ ਤੇ 2000 ਹੁਣ 25 ਦੇ ਵਿੱਚ ਇਹਨੂੰ ਜਾ ਕੇ ਸਜ਼ਾ ਮਿਲੀ ਆ। ਤਾਂ ਹੁਣ ਗੱਲ ਇਹ ਇੱਕ ਬਹੁਤ ਵੱਡੀ, ਆਪਾਂ ਇਹ ਨਹੀਂ ਕਹਿੰਦੇ ਵੀ ਯਿਸੂ ਵਿਸ਼ੂ ਮਾੜਾ, ਉਹਨੂੰ ਆਪਾਂ ਕਹਿੰਦੇ ਰੱਬ ਦੇਖੋ ਮਾੜਾ ਨਹੀਂ ਹੈਗਾ, ਰੱਬ ਸਾਰਿਆਂ ਦਾ ਇੱਕ ਆ। ਇਹ ਲੋਕ ਮਾੜੇ ਆ ਜਿਹੜੇ ਇਹ ਕਹਿੰਦੇ ਆ ਵੀ ਅਸੀਂ ਮੁਰਦੇ ਨੂੰ ਜਿੰਦਾ ਕਰਦੇ ਆ। ਫਿਰ ਐਂ ਕਰੋ, ਮੈਂ ਵੀ ਉਸ ਦਿਨ ਕਿਹਾ ਸੀ ਵੀ ਹੋਸਪਿਟਲਾਂ 'ਚ ਜਾਓ, ਫਿਰ ਕਿਉਂ ਲੋਕ ਜਿਹੜੇ ਦੁੱਖਾਂ ਦੇ ਨਾਲ ਮਰੇ ਪਏ ਆ, ਜਿਹੜੇ ਜਮਾਂ ਆਪਾਂ ਕਹਿੰਦੇ ਆ ਵੀ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨਾਲ ਲੋਕ ਜੂਝ ਰਹੇ ਆ, ਤੇ ਤੁਸੀਂ ਜਾ ਕੇ ਉੱਥੇ ਕਰੋ ਪੀਜੀਆਈ ਦੇ ਵਿੱਚ, ਜਿਵੇਂ ਇਸ ਵਕੀਲ ਦਾ ਕਹਿਣਾ ਵੀ ਅਸੀਂ ਭਾਈ ਠੀਕ ਕਰਦੇ ਆ ਤੁਹਾਨੂੰ, ਤੇ ਜਿਹੜੇ ਡਾਕਟਰਾਂ ਨੂੰ ਪੈਸੇ ਦਿੰਦੇ ਆ, ਉਹ ਤੁਹਾਨੂੰ ਦੇ ਦੇਣਗੇ ਉਹ। ਕਿਉਂ ਅਗਲਿਆਂ ਦੇ ਜਿਹੜੀਆਂ ਰਿਪੋਰਟਾਂ ਕਰਾਉਂਦੇ ਆ ਤੇ ਆਪਣੇ ਐਕਸਰੇ ਕਰਾਉਂਦੇ ਆ, ਢਿੱਡ ਵਢਾਉਂਦੇ ਆ, ਉਹ ਨਾ ਵਢਾਓ। ਜੋ ਤੁਸੀਂ ਜਾਦੂ ਨਾਲ ਠੀਕ ਕਰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਹੋਰ ਵੀ ਕੰਮ ਵਧੀਆ ਚੱਲੂ। ਹੁਣ ਕਹਿਣ ਦਾ ਮਤਲਬ ਜਿਹੜੇ ਅੰਨ੍ਹੇ ਭਗਤ, ਉਹਨਾਂ ਨੂੰ ਅੰਨ੍ਹੇ ਭਗਤ ਹੀ ਕਵਾਂਗੇ ਆਪਾਂ, ਕਿਉਂਕਿ ਇੱਕ ਜਿਹੜੀ ਇਹ ਇੱਕ ਫੂਕ ਜਿਹੀ ਮਾਰਦੇ ਆ। ਇਸ ਕੁੜੀ ਦਾ ਦੱਸਣਾ, ਅੱਜ ਮੀਡੀਆ ਦੇ ਵਿੱਚ ਆ ਕੇ ਕਿਹਾ ਵੀ ਇਹਨਾਂ ਦੀ ਟ੍ਰੇਨਿੰਗ ਹੁੰਦੀ ਆ ਹਫ਼ਤੇ ਹਫ਼ਤੇ, ਦੋ ਦੋ ਹਫ਼ਤਿਆਂ ਦੀ, ਪਹਿਲਾਂ ਮਹੀਨਾ ਮਹੀਨਾ ਟ੍ਰੇਨਿੰਗ ਕਰਾਉਂਦੇ ਆ ਵੀ ਐਂ ਕਰਨਾ ਆਪਾਂ, ਜਦੋਂ ਫੂਕ ਮਾਰਾਂਗੇ ਡਿੱਗੋ ਤੁਸੀਂ ਤੇ ਇਹ ਕਰੋ, ਲੋਕਾਂ ਦੇ ਸਾਹਮਣੇ ਇੱਕ ਇਹ ਪੇਸ਼ ਕਰੋ ਵੀ ਸਾਡੇ 'ਚ ਜਾਦੂ ਆ, ਲੋਕ ਆਪਣੇ ਬੰਨੀ ਫਿਰ ਜ਼ਿਆਦਾ ਆਉਣਗੇ। ਹੁਣ ਕਹਿਣ ਦਾ ਮਤਲਬ ਸਾਡੇ ਪੰਜਾਬੀ ਲੋਕ ਹੀ ਜ਼ਿਆਦਾ ਇਹਨਾਂ ਦੇ ਵਿੱਚ ਇਸ ਧਰਮ 'ਚ ਆ। ਅਸੀਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਇਹ ਲੋਕ ਆ ਇਹ ਮਾੜੇ ਆ, ਰੱਬ ਤਾਂ ਸਾਰਿਆਂ ਦਾ ਇੱਕ ਆ। ਹੁਣ ਜੇ ਸਾਡੇ ਗੁਰੂਆਂ ਦੀ ਗੱਲ ਕਰੀਏ, ਪਹਿਲੀ ਗੱਲ ਕਰਾਂਗੇ ਆਪਾਂ ਗੁਰੂ ਗੋਬਿੰਦ ਸਿੰਘ ਤੇ ਉਹਦੇ ਬੱਚਿਆਂ ਦੀ, ਸਾਰੇ ਜੋ ਸਾਰਾ ਪਰਿਵਾਰ ਵਾਰਤਾ ਆਪਣਾ। ਤੇ ਫਿਰ ਦੂਜੇ ਨੰਬਰ ਤੇ ਆ ਜਾਓ ਹਰੀ ਸਿੰਘ ਨਲੂਆ, ਜਿਹਨੇ ਸ਼ੇਰਾਂ ਦੇ ਜਬਾੜੇ ਪਾੜੇ, ਬਾਬਾ ਦੀਪ ਸਿੰਘ, ਤੇ ਪੰਜਾਬ ਦੇ ਵਿੱਚ ਇੰਨੀਆਂ ਕੁਰਬਾਨੀਆਂ ਕੀਤੀਆਂ ਸਾਡੇ ਯੋਧਿਆਂ ਨੇ, ਤਾਂ ਫਿਰ ਉਹਨਾਂ ਨੂੰ ਇਹ ਦੇਵਤੇ ਨਹੀਂ ਮੰਨਦੇ। ਤਾਂ ਇਹ ਦੱਸੋ, ਸਾਰਾ ਇਤਿਹਾਸ ਜੇ ਪੜ੍ਹੀਏ ਤਾਂ ਰੂਹ ਕੰਬ ਜਾਊਗੀ ਸਾਰਿਆਂ ਦੀ, ਕਿਉਂਕਿ ਇਹਨਾਂ ਨੇ ਇੱਕ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ, ਜਦੋਂ ਇਹਨਾਂ ਦੇ ਇੱਕ ਕ੍ਰਿਸਮਸ ਡੇ ਆਉਂਦੇ ਆ ਵਿੱਚ ਨਾ, ਦਸੰਬਰ ਦੇ ਮਹੀਨੇ 'ਚ ਸਾਡੇ ਜੋ ਬੱਚੇ ਸ਼ਹੀਦ ਹੋਏ ਆ, ਉਸ ਦਿਨ ਕਿਹਾ ਸੀ ਇਹਨਾਂ ਨੇ ਵੀ ਜੋ ਇੱਕ ਪਾਸੇ ਜਿਹਦੇ ਗਮੀ ਆ ਤਾਂ ਉਹ ਰੋਊ ਆ, ਤੇ ਸਾਡੀ ਤਾਂ ਖੁਸ਼ੀ ਦਾ ਮਾਹੌਲ ਆ, ਅਸੀਂ ਤਾਂ ਨੱਚਾਂਗੇ, ਡੀਜੇ ਲਾਵਾਂਗੇ। ਹੁਣ ਨੱਚ ਲੈਣ, ਡੀਜੇ ਲਾ ਲਓ, ਇਹਨਾਂ ਨੂੰ ਕਹੇ ਵੀ ਤੁਹਾਡਾ ਜਿਹੜਾ ਇੱਕ ਪਾਸਟਰ ਆ ਫਸ ਗਿਆ, ਕਿਉਂਕਿ ਜਿਹੜਾ ਵੀ ਸਾਡੇ ਖਾਲਸਾ ਪੰਥ ਜਾਂ ਸਾਡੇ ਪੰਥ ਬਾਰੇ ਕੋਈ ਛੋਟੇ ਸਾਹਿਬਜ਼ਾਦਿਆਂ ਬਾਰੇ, ਸਾਡੇ ਗੁਰੂਆਂ ਬਾਰੇ ਮਾੜਾ ਕਹੂ ਤਾਂ ਉਹਨੂੰ ਅੰਜਾਮ ਦੇਣ ਵਾਸਤੇ ਅਸੀਂ ਬੈਠੇ ਹਾਂ। ਤਾਂ ਫਿਰ ਇਹਦੇ ਤੇ ਮੈਂ ਦੋ ਵੀਡੀਓ ਵੀ ਪਾਈਆਂ, ਉਹ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਸਾਡੇ ਜੋ ਤਾਂ, ਪਰ ਜਿਹੜੇ ਇਹਨਾਂ ਦੇ ਕੋਈ ਦੋ ਚਾਰ ਇਹਨਾਂ ਨਾਲ ਲੋਕ ਜੁੜੇ ਹੈਗੇ ਤਾਂ ਉਹਨਾਂ ਨੇ ਜ਼ਰੂਰ ਮੈਨੂੰ ਕਮੈਂਟ ਕਰੇ, ਦੋ ਚਾਰ ਲੋਕਾਂ ਨੇ ਜ਼ਰੂਰ, ਇੱਕ ਦੋ ਕਹਿੰਦੇ ਸੀ ਵੀ ਤੂੰ ਗਲਤ ਕਹਿ ਰਿਹਾ, ਇਹ ਸਾਡਾ ਇੱਕ ਗੁਰੂ ਆ, ਨਰੂਲੇ ਨੂੰ ਤੁਸੀਂ ਕੀ ਕਰ ਲਓਗੇ? ਮੈਂ ਕੁਛ ਨਹੀਂ ਕਰਨਾ, ਇਹ ਤਾਂ ਉੱਪਰ ਵਾਲਾ ਹੀ ਕਰੂਗਾ ਹੁਣ ਇਨਸਾਫ ਇਹਦਾ। ਹੁਣ ਸਾਰਿਆਂ ਨਾਲੋਂ ਪਹਿਲਾਂ ਰੱਬ, ਦੂਜੇ ਨੰਬਰ ਤੇ ਜੱਜ। ਜੱਜ ਵੀ ਇੱਕ ਰੱਬ ਵਰਗਾ ਹੁੰਦਾ, ਉਹ ਝੂਠੀ ਕੋਈ ਆਪਣੇ ਬੰਨੀਓਂ ਕਾਰਵਾਈ ਨਹੀਂ ਕਰੂ, ਕਿਉਂਕਿ ਸਬੂਤ ਕਿਉਂ ਮੰਗਦੀ ਆ ਕੋਰਟ? ਸਬੂਤ ਇਸੇ ਕਰਕੇ ਮੰਗਦੇ ਆ ਵੀ ਉਸ ਬੰਦੇ ਤੇ ਜਾਂਚ ਕਰੀ ਹੋ ਜੇ। 2018 ਦੇ ਵਿੱਚ ਇੰਨਾ ਸਮਾਂ ਹੋ ਗਿਆ, ਤਾਂ ਹੁਣ ਇਹ 'ਚ 2025 ਚ ਹੋਏ, ਸਾਰੀ ਇਨਕੁਆਇਰੀ ਲੈ ਕੇ ਫੇਰ ਹੀ ਇਹਦੇ ਤੇ ਕੇਸ ਦਰਜ ਹੋਇਆ। ਹੁਣ ਜੋ ਇਹਨਾਂ ਦੀ ਜੋ ਸਾਰੀ ਕਰਤੂਤ ਸਾਹਮਣੇ ਆਉਣ ਵਾਲੀ ਆ ਬਈ, ਜਿਹੜਾ ਨਾਲ ਨਾਲ ਇੱਕ ਨਰੂਲਾ ਉਹ ਵੀ ਨਾਲ ਨਾਲ ਫਸੂਗਾ, ਕਿਉਂਕਿ ਉਹ ਵੀ ਵੱਡੇ ਵੱਡੇ ਦਾਅਵੇ ਕਰਦਾ।
ਹੁਣ ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ, ਇਹਨਾਂ ਦੇ ਰੱਬ ਨੂੰ ਮਾੜਾ ਨਹੀਂ ਕਹਿੰਦੇ, ਇਹ ਲੋਕ ਆ ਜਿਹੜੇ ਇਹ ਮਾੜੇ ਆ, ਕਿਉਂਕਿ ਹੁਣ ਸਬੂਤ ਕੋਰਟ ਦੇ ਵਿੱਚ ਪਹੁੰਚ ਗਏ ਤੇ ਜਿਹੜੀ ਇਹ ਪੀੜਤ ਮਹਿਲਾ ਵਾ, ਇਹ ਮਹਿਲਾਵਾਂ ਗੀ, ਤਾਂ ਇਹਨੂੰ ਹੁਣ ਇਨਸਾਫ ਮਿਲ ਚੱਲਿਆ। ਤਾਂ ਜਿਹਦੇ ਵਿੱਚ ਹੁਣ ਇਸ ਜੋ ਵਕੀਲ ਦਾ ਵੀ ਕਹਿਣਾ ਵੀ ਬਹੁਤ ਹੀ ਮੈਨੂੰ ਕਰੋੜਾਂ ਰੁਪਇਆਂ ਦੇ ਇਹਨਾਂ ਨੇ ਆਫਰ ਦਿੱਤੇ ਆ ਵੀ ਕਰੋੜ ਰੁਪਏ, 10 ਕਰੋੜ ਰੁਪਏ ਦੇ ਦਿੰਦੇ ਆ, ਤੁਸੀਂ ਇਹ ਕੇਸ ਰਫਾ ਦਫਾ ਕਰ ਦਿੱਤਾ ਜਾਵੇ, ਕਿਉਂਕਿ ਇਹਨੂੰ ਪਤਾ ਸੀ ਪਾਵਰ ਜ਼ਿਆਦਾ ਹੋਣ ਦੇ ਕਾਰਨ ਇਹਦੀ ਇਸ ਕੁੜੀ ਦੀ ਸੁਣਵਾਈ ਨਹੀਂ ਹੋਈ। ਪਰ ਲੇਕਿਨ ਜਿਹੜਾ ਹੁਣ ਇਹ ਦਾਅਵੇ ਕਰਦੇ ਆ ਵੀ ਅਸੀਂ ਇੱਕ ਰੱਬ ਆ, ਰੱਬ ਉਹ ਨਹੀਂ ਹੁੰਦੇ। ਰੱਬ ਤਾਂ ਉਹ ਹੈਗੇ, ਨਾ ਕਿ ਕਾਲੇ ਸ਼ੀਸ਼ਿਆਂ ਦੀਆਂ ਗੱਡੀਆਂ 'ਚ ਜਿਵੇਂ ਤੁਸੀਂ ਘੁੰਮਦੇ ਆ, ਰੱਬ ਉਹ ਨਹੀਂ ਹੁੰਦੇ। ਜਿਹੜੇ ਲੋਕ ਫਕੀਰ ਲੋਕ ਪਾਟੇ ਲੀੜਿਆਂ 'ਚ ਆਪਣੇ ਡੇਰਿਆਂ ਦੇ ਵਿੱਚ ਬੈਠੇ ਆ, ਤਾਂ ਉਹ ਵੀ ਨਹੀਂ ਐ ਤਾਂ ਜਤਾਉਂਦੇ ਵੀ ਅਸੀਂ ਮੁਰਦਿਆਂ ਨੂੰ ਜਿੰਦਾ ਕਰਦੇ ਆ। ਜਿਹੜੇ ਵੱਡੇ ਵੱਡੇ ਤਾਂਤਰਿਕ ਉਹ ਵੀ ਨਹੀਂ ਐ ਤਾਂ ਕਹਿੰਦੇ, ਉਹ ਵੀ ਇਹ ਕਹਿੰਦੇ ਆ ਵੀ ਭਾਈ ਹਾਂ ਤੁਹਾਨੂੰ ਟੂਣੇ ਮਟਾਲੇ ਕੋਈ ਮਾੜੇ ਮੋਟੇ ਜੇ ਠੀਕ ਕਰ ਦਿੰਦੇ ਆ, ਪਰ ਬੰਦਾ ਜਿਉਂਦਾ ਕਰਨ ਦੀ ਵੱਡਾ ਦਾਅਵਾ ਨਹੀਂ ਕਰਦੇ। ਚਲੋ ਜੀ, ਖਾਸ ਕਰਕੇ ਜਿਹੜੀਆਂ ਕਰਤੂਤਾਂ ਸੀ ਅੱਜ ਦੀਆਂ, ਕਿਉਂਕਿ ਜਿਹੜਾ ਇਹ ਪਾਸਟਰਾਂ ਨੂੰ ਸਜ਼ਾ ਮਿਲ ਗਈ ਤੇ ਜੋ ਉਮਰ ਕੈਦ ਦੀ ਸਜ਼ਾ ਕੋਰਟ ਨੇ ਸੁਣਵਾਈ ਆ, ਤੇ ਜਿਹੜੇ ਹੁਣ ਇਹਨਾਂ ਤੇ ਜਿਹੜੇ ਦੋਸ਼ ਲੱਗੇ ਸੀ ਉਹ ਕੋਰਟ ਦੇ ਵਿੱਚ ਸਾਬਤ ਹੋ ਗਏ। ਤਾਂ ਹੁਣ ਦੇਖਣਾ ਇਹ ਬਣਦਾ ਵੀ ਇਦੋਂ ਅੱਗੇ ਇਹਦੇ ਉੱਤੇ ਹੁਣ ਕਾਰਵਾਈ ਕੀ ਹੋਣੀ ਆ, ਕਿਉਂਕਿ ਕਹਿਣ ਦਾ ਮਤਲਬ ਇਹਨਾਂ ਦੇ ਜਿਹੜੇ ਅੰਨੇ ਭਗਤ ਆ ਉਹਨਾਂ ਦਾ ਕਹਿਣਾ ਇਹ ਆ ਵੀ ਹਲੇ ਤੱਕ ਇਹਨੂੰ ਗਲਤ ਨਹੀਂ ਸਾਬਤ ਕਰਦੇ। ਕੋਰਟ ਨੇ ਸਜ਼ਾ ਵੀ ਸੁਣਾਤੀ, ਪਰ ਹੁਣ ਜੋ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਗਈਆਂ ਵੀ ਜੋ ਇਹ ਮਹਿਲਾਵਾ, ਜੋ ਇਹ ਕੁੜੀ ਹੈ ਜਿਹੜੀ, ਇਹਨੂੰ ਆਪਣੇ ਵੱਲੋਂ ਇਨਸਾਫ ਮਿਲ ਗਿਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ ਸ਼ੇਅਰ ਕਰਿਆ ਕਰੋ। ਆਪਾਂ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਲਿਆਉਣ ਵਾਸਤੇ ਹਰ ਵਕਤ ਪੇਸ਼ ਕਰਦੇ ਹਾਂ ਤੁਹਾਡੇ ਮੂਹਰੇ ਵੀਡੀਓ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।